ਹੈਲੋ, ਅੱਜ ਆਪਾਂ ਸਾਰੇ ਵਾਰਡ ਨੰਬਰ 7 ਦੇ ਜਿੰਨੇ ਵੀ ਆਪਾਂ ਵਸਨੀਕ ਹੈ, ਸਤਨਾਮ ਜੀ ਅੱਗੇ ਆ ਜਾਓ, ਨਵਦੀਪ, ਸਾਰੇ ਅੱਜ ਆਪਾਂ ਵਾਰਡ ਨੰਬਰ 7 ਇਸ ਪਾਰਕ 'ਚ ਇਕੱਠੇ ਹੋਏ ਆ। ਅੱਜ ਸਾਡੇ ਵਿਚਕਾਰ ਸਾਡੇ ਹਰਮਨ ਪਿਆਰੇ ਲੀਡਰ, ਸਾਡੇ ਹਲਕੇ ਦੇ ਐਮਐਲਏ ਸਾਹਿਬ, ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਜੀ ਤੁਹਾਡੇ ਵਿਚਕਾਰ ਆਏ ਨੇ। ਔਰ ਜਿਵੇਂ ਆਪਾਂ ਨੂੰ ਪਤਾ ਕਿ ਆਪਣੇ 7 ਨੰਬਰ ਵਾਰਡ ਦੀਆਂ ਜਿਹੜੀਆਂ ਸਮੱਸਿਆਵਾਂ ਹੈ, ਲਗਭਗ ਸਾਰੇ ਕੁਰਾਲੀ ਨਾਲੋਂ ਜ਼ਿਆਦਾ ਹੈ। ਕਿਸੇ ਨੇ ਇਸ ਵਾਰਡ ਦੇ ਵੱਲ ਧਿਆਨ ਹੀ ਨਹੀਂ ਦਿੱਤਾ ਹਾਲੇ ਤੱਕ। ਅੱਜ ਉਚੇਚੇ ਤੌਰ ਤੇ ਮੈਡਮ ਅਨਮੋਲ ਗਗਨ ਮਾਨ ਜੀ ਸਾਡੇ ਵਿਚਕਾਰ ਪਹੁੰਚੇ ਨੇ। ਉਹਨਾਂ ਦੇ ਨਾਲ ਸਾਡੇ ਵਿਕਾਸ ਜੀ, ਬਿੱਟੂ ਜੀ, ਚੇਅਰਮੈਨ ਸਾਹਿਬ, ਹਰੀਸ਼ ਰਾਣਾ ਜੀ, ਈਓ ਸਾਹਿਬ ਸਾਡੇ ਸੂਦ ਸਾਹਿਬ, ਰਜਿੰਦਰ ਜੀ, ਬਹਾਦਰ ਸਿੰਘ ਜੀ ਓਕੇ, ਅਸ਼ਵਨੀ ਐਮਸੀ ਸਾਹਿਬ, ਅਸ਼ਵਨੀ ਕੁਮਾਰ ਜੀ ਤੇ ਨੰਦੀਪਾਲ ਬਾਂਸਲ ਜੀ, ਸਾਰੀ ਜਿਹੜੀ ਅਨਮੋਲ ਗਗਨ ਮਾਨ ਟੀਮ ਹੈ, ਉਹ ਅੱਜ ਤੁਹਾਡੇ ਨਾਲ ਹੈ। ਔਰ ਵਾਰਡ ਨੰਬਰ 7 ਦੇ ਵਿੱਚ ਜਿਹੜੇ ਵਿਕਾਸ ਕਾਰਜ ਹੈ, ਉਹ ਸ਼ੁਰੂ ਹੋਣ ਜਾ ਰਹੇ ਹੈ। ਤੁਹਾਨੂੰ ਇੱਕ ਗੱਲ ਦੱਸੀਏ ਕਿ ਘੱਟੋ ਘੱਟ 9 ਕਰੋੜ ਦਾ ਜਿਹੜਾ ਇਹ ਪ੍ਰੋਜੈਕਟ ਹੈ ਡਿਵੈਲਪਮੈਂਟ ਦਾ, ਉਹ ਕੁਰਾਲੀ ਦੇ ਵਿੱਚ ਲਗਾਇਆ ਜਾ ਰਿਹਾ, ਜਿਹਦੇ ਵਿੱਚੋਂ ਕਾਫੀ ਜਿਹੜਾ ਹਿੱਸਾ ਉਹ ਤੁਹਾਡੇ ਆਪਣੇ 7 ਨੰਬਰ ਵਾਰਡ ਨੂੰ ਦਿੱਤਾ ਜਾ ਰਿਹਾ। ਇਸ ਕਰਕੇ ਸਭ ਤੋਂ ਪਹਿਲਾਂ ਅਸੀਂ ਤੁਹਾਡਾ ਧੰਨਵਾਦ, ਅਨਮੋਲ ਗਗਨ ਮਾਨ ਜੀ ਵੱਲੋਂ ਵੀ ਧੰਨਵਾਦ ਕਰਦੇ ਹਾਂ ਕਿ ਜਦੋਂ ਪਿੱਛੇ ਐਮਪੀ ਦੀ ਇਲੈਕਸ਼ਨ ਆਈ, ਮਲਵਿੰਦਰ ਸਿੰਘ ਜੀ ਕੰਗ ਇੱਥੇ ਖੜ੍ਹੇ, ਅਸੀਂ ਮੈਡਮ ਅਨਮੋਲ ਗਗਨ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ, ਇਹਨਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਇੱਥੋਂ ਤੁਹਾਡੇ ਜਿਹੜੇ ਐਮਪੀ ਸਾਹਿਬ ਤੇ ਤੁਸੀਂ ਉਹਨਾਂ ਨੂੰ ਇੱਥੇ ਦੇ ਜਿਤਾ ਕੇ ਭੇਜਿਆ। ਔਰ ਇਹ ਜਿਹੜਾ ਜਿੰਨਾ ਵੀ ਸਿਹਰਾ ਜਾਂਦਾ ਸੀ, ਉਹ ਸਾਡੇ ਮੈਡਮ ਅਨਮੋਲ ਗਗਨ ਮਾਨ ਜੀ ਨੂੰ ਜਾਂਦਾ ਸੀ। ਉਹਨਾਂ ਨੇ ਹੀ ਸਾਨੂੰ ਦਿਸ਼ਾ ਨਿਰਦੇਸ਼ ਦੇ ਕੇ ਘਰ ਘਰ ਦੇ ਵਿੱਚ ਭੇਜਿਆ ਕਿ ਜਾ ਕੇ ਆਪਣੇ ਵਾਰਡ ਦੇ ਵਾਸੀਆਂ ਨੂੰ ਜਾ ਕੇ ਤਿਆਰ ਕਰੋ, ਜਿਹੜੇ ਆਮ ਆਦਮੀ ਪਾਰਟੀ ਦਾ ਸਾਥ ਫੜਨ। ਜਿਵੇਂ ਤੁਹਾਨੂੰ ਪਤਾ ਕਿ ਨਸ਼ਿਆਂ ਦੇ ਵਿਰੁੱਧ ਬਹੁਤ ਵੱਡਾ ਇੱਕ ਯੁੱਧ ਚੱਲ ਰਿਹਾ ਇਸ ਵਕਤ, ਔਰ ਬਹੁਤ ਤਕੜੇ ਤਕੜੇ ਬੰਦਿਆਂ ਨੂੰ ਨਸ਼ਿਆਂ ਦੇ ਵਿਰੁੱਧ ਉਹਦੇ ਵਿੱਚ ਪਕੜਿਆ ਵੀ ਜਾ ਰਿਹਾ ਹੈ। ਔਰ ਇੱਕ ਹੈਲਥ ਬੀਮਾ ਯੋਜਨਾ ਚਾਲੂ ਹੋਈ ਹੈ, ਉਹਦੇ ਅੰਦਰ 10 ਲੱਖ ਦਾ ਬੀਮਾ ਬਿਨਾਂ ਕਿਸੇ ਜਾਤ ਪਾਤ ਤੋਂ, ਬਿਨਾਂ ਕਿਸੇ ਧਰਮ ਤੋਂ, ਹਰ ਘਰ ਦੇ ਵਿੱਚ 10 ਲੱਖ ਦਾ ਜਿਹੜਾ ਸਿਹਤ ਬੀਮਾ ਉਹ ਜਾਰੀ ਹੋਣ ਜਾ ਰਿਹਾ, ਜਿਹਦੇ ਕਾਗਜ਼ ਅਕਤੂਬਰ ਵਿੱਚ ਭਰੇ ਜਾਣਗੇ। ਤੇ ਬਹਾਦਰ ਸਿੰਘ ਜੀ ਓਕੇ, ਜਿਹੜੇ ਕਿ ਹਮੇਸ਼ਾ ਅੱਧੀ ਰਾਤ ਨੂੰ ਵੀ ਤੁਹਾਡੇ ਨਾਲ ਖੜਦੇ ਆ, ਸਾਡੀ ਪੂਰੀ ਟੀਮ ਉਹ ਵੀ ਅੱਜ ਤੁਹਾਡੇ ਵਿਚਕਾਰ ਹੈ। ਤੁਹਾਨੂੰ ਪਤਾ ਲੱਗੇਗਾ ਇਹਨਾਂ ਦੇ ਵਰਕਿੰਗ ਦਾ, ਕਿੱਦਾਂ ਦਾ ਇਹ ਕੰਮ ਕਰਦੇ ਆ। ਤੇ ਇੱਕ ਵਾਰ ਆਪਾਂ ਨੇ, ਮੈਂ ਤੁਹਾਨੂੰ ਨਾਅਰਾ ਬੋਲਣਾ, ਤੁਸੀਂ ਜਿੰਦਾਬਾਦ ਕਹਿਣੀ ਹੈ।
ਮੈਂ ਇੱਕ ਅੱਜ ਅਸੀਂ ਆਪਣੇ ਮਨ ਦੀ ਗੱਲ ਮੈਡਮ ਜੀ ਨੂੰ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਇੱਥੇ ਚਾਵਲਾ ਰੈਸਟੋਰੈਂਟ ਜਿਹੜਾ ਕਿ ਇੱਥੇ ਹੁੰਦਾ ਸੀ, ਆਹ ਸਾਹਮਣੇ ਹੀ ਹੈ ਜੀ ਐਮਐਲਏ ਮੈਮ, ਇਹਨੂੰ ਸਾਡੇ ਸ਼ਹਿਰ ਨੂੰ ਕਮਿਊਨਿਟੀ ਹਾਲ ਦੇ ਵਜੋਂ ਇਹਨੂੰ ਦਿੱਤਾ ਜਾਵੇ ਜੀ। ਅਸੀਂ ਆਪ ਜੀ ਅੱਗੇ ਪੁਰਜ਼ੋਰ ਬੇਨਤੀ ਕਰਦੇ ਹਾਂ ਜੀ। ਧੰਨਵਾਦ।
ਤੇ ਤੁਸੀਂ ਮੇਰੇ ਨਾਅਰੇ ਦੇ ਨਾਲ ਜਵਾਬ ਦੇਣਾ, ਮੈਡਮ ਅਨਮੋਲ ਗਗਨ ਮਾਨ, ਮੈਡਮ ਅਨਮੋਲ ਗਗਨ ਮਾਨ। ਦੇਖੋ, ਇਹਨਾਂ ਦਾ ਸੁਭਾਅ, ਇਹਨਾਂ ਦੇ ਕੰਮ ਕਰਨ ਦੀ ਕਾਰਜਸ਼ੈਲੀ ਤੇ ਇਹਨਾਂ ਦਾ ਮਿਲਾਪੜਾ ਸੁਭਾਅ, ਇਹ ਬਿਲਕੁਲ ਕਿਸੇ ਨੂੰ ਐਮਐਲਏ ਦੀ ਤਰ੍ਹਾਂ ਨਹੀਂ ਮਿਲੇ। ਜਦੋਂ ਅਸੀਂ ਇਹਨਾਂ ਦੇ ਸੰਪਰਕ 'ਚ ਆਏ, ਇਹਨਾਂ ਨੇ ਇੱਕੋ ਗੱਲ ਕਰੀ ਸੀ ਕਿ ਜੇ ਮੈਂ ਆਪਣੇ ਲੋਕਾਂ ਲਈ ਕੰਮ ਕੀਤਾ ਤਾਂ ਮੈਨੂੰ ਦੁਬਾਰਾ ਤੁਸੀਂ ਵੋਟ ਪਾਇਓ, ਚੁਣਿਓ, ਨਹੀਂ ਤਾਂ ਤੁਸੀਂ ਮੈਨੂੰ ਵੋਟ ਨਾ ਪਾਇਓ। ਬਹੁਤ ਵੱਡੀ ਗੱਲ ਹੁੰਦੀ ਹੈ। ਨਹੀਂ ਤਾਂ ਆਮ ਜਿਹੜੇ ਸਾਡੇ ਲੀਡਰ ਹੁੰਦੇ ਆ, ਉਹ ਆਪਣਾ ਕੰਮ ਕੱਢਦੇ ਆ, ਦੁਬਾਰਾ ਨਜ਼ਰ ਨਹੀਂ ਆਉਂਦੇ। ਆਪਾਂ ਨੇ ਦੇਖਿਆ ਹੀ ਆ ਹੁਣ ਤੱਕ ਲੀਡਰਾਂ ਨੂੰ। ਮੈਂ ਇਸ ਵਾਰਡ ਨੰਬਰ 7 ਦੇ ਸਾਰੇ ਵਸਨੀਕਾਂ ਨੂੰ, ਤੁਸੀਂ ਸਾਡਾ ਪਰਿਵਾਰ ਹੈ ਸਾਰੇ, ਤੇ ਇੱਕ ਵਾਰ ਹੱਥ ਖੜ੍ਹਾ ਕਰਕੇ ਮੈਡਮ ਲਈ ਇਹ ਕਹਿ ਦਿਓ ਕਿ ਮੈਡਮ, ਅਸੀਂ ਆਉਣ ਵਾਲੀ ਇਲੈਕਸ਼ਨ 'ਚ ਵੀ ਤੁਹਾਡਾ ਅਸੀਂ ਸਾਥ ਦੇਵਾਂਗੇ, ਤਾਂ ਕਿ ਇਹਨਾਂ ਨੂੰ ਹੌਸਲਾ ਮਿਲ ਜਾਵੇ, ਕਿਉਂਕਿ ਤੁਹਾਡੇ ਬਿਲਕੁਲ ਜਿਵੇਂ ਸਾਡੀਆਂ ਇਹ ਭੈਣਾਂ ਬੈਠੀਆਂ, ਬਹੁਤ ਛੋਟੀ ਉਮਰ ਦੇ ਸਾਡੇ ਮੈਡਮ ਐਮਐਲਏ ਸਾਹਿਬ ਹੈ, ਇਹਨਾਂ ਨੂੰ ਇੱਕ ਵਾਰੀ ਹੱਥ ਖੜਾ ਕਰਕੇ ਭਰੋਸਾ ਦਵਾ ਦਿਓ ਕਿ ਮੈਡਮ, ਜੇ ਤੁਸੀਂ ਸਾਡੇ ਵਾਸਤੇ ਇੰਨੀ ਮਿਹਨਤ ਕਰਦੇ ਹੋ ਤਾਂ ਅਸੀਂ ਵੀ ਤੁਹਾਡੇ ਲਈ ਕੰਮ ਕਰਾਂਗੇ। ਇੱਕ ਵਾਰ ਹੱਥ ਖੜੇ ਕਰਕੇ, ਮੈਡਮ ਅਨਮੋਲ ਗਗਨ ਮਾਨ। ਵੈਰੀ ਗੁੱਡ, ਬਹੁਤ thank you. ਤੇ ਨੰਦੀਪਾਲ ਬਾਂਸਲ ਜੀ ਨੂੰ ਅਸੀਂ ਟਾਈਮ 1 ਮਿੰਟ ਦੇ ਲਈ ਦੇਣਾ, ਉਹ ਤੋਂ ਬਾਅਦ ਮੈਡਮ ਨੇ ਜਾਣਾ ਕਿਤੇ। ਆਇਓ ਸਰ।
ਮੰਚ ਤੇ ਬਿਰਾਜਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਹਲਕਾ ਖਰੜ ਦੇ ਮੁੱਖ ਸੇਵਾਦਾਰ, ਸਾਡੀ ਭੈਣ ਐਮਐਲਏ ਹਲਕਾ ਖਰੜ ਅਨਮੋਲ ਗਗਨ ਮਾਨ ਜੀ, ਪਹਿਲਾਂ ਤਾਂ ਮੈਂ ਆਪ ਜੀ ਦੇ ਸਾਰਿਆਂ ਦੇ ਵੱਲੋਂ ਵਾਰਡ ਨੰਬਰ 7, 10, 11 ਦੀ ਸੰਗਤ ਇੱਥੇ ਮੈਂ ਦਰਸ਼ਨ ਕਰ ਰਿਹਾ, ਮੈਂ ਸਾਰਿਆਂ ਦੇ ਵੱਲੋਂ ਐਮਐਲਏ ਮੈਮ ਦਾ ਅੱਜ ਇੱਥੇ ਪਹੁੰਚਣ ਉੱਤੇ, ਕਿਉਂਕਿ ਬਹੁਤ ਵਧੀਆ ਸ਼ੁਭ ਕਾਰਜ ਜਿਹੜਾ ਹੋਣ ਜਾ ਰਿਹਾ ਉਸ ਦੇ ਸੰਬੰਧ ਦੇ ਵਿੱਚ ਪਹੁੰਚੇ ਹਾਂ। ਅਸੀਂ ਸਾਰੇ ਆਪ ਜੀ ਨੂੰ ਜੀ ਆਇਆਂ ਆਖਦੇ ਹਾਂ। ਔਰ ਮੈਂ ਸਤਿਕਾਰਯੋਗ ਸਾਧ ਸੰਗਤ ਜੀਓ, ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਆਪਾਂ ਕਿੰਨਾ ਤੜਫਦੇ ਆ ਰਹੇ ਹਾਂ। ਪਿਛਲੇ ਤਕਰੀਬਨ 4.5 ਸਾਲਾਂ ਤੋਂ ਨਗਰ ਕੌਂਸਲ ਵੱਲ ਆਪਾਂ ਦੇਖਦੇ ਆ ਰਹੇ ਹਾਂ ਕਿ ਸਾਡੇ ਸ਼ਹਿਰ ਦਾ ਵਿਕਾਸ ਕਿਉਂ ਰੁਕਿਆ ਹੋਇਆ ਹੈ। ਅੱਜ ਆਪਾਂ ਸਾਰੇ, ਤੁਸੀਂ ਕੋਈ ਨਾ ਕੋਈ ਦਰਦ ਦਿਲਾਂ ਦੇ ਵਿੱਚ ਲੈ ਕੇ ਬੈਠੇ ਹੋ ਕਿ ਕਿਸੇ ਦੀ ਨਾਲੀ ਨਹੀਂ ਸਾਫ਼ ਹੁੰਦੀ, ਕਿਸੇ ਦੀ ਗਲੀ ਨਹੀਂ ਬਣੀ, ਔਰ ਸਮਾਂ ਬਾਕੀ ਕਿੰਨਾ ਰਹਿ ਗਿਆ? ਸਿਰਫ 6 ਮਹੀਨੇ, ਜਿਹੜੀ ਕਿ ਸਾਡੀ ਮੌਜੂਦਾ ਕਮੇਟੀ ਕਾਬਜ਼ ਹੈ ਔਰ ਉਸਨੇ 4.5 ਸਾਲ ਦੀ ਕਾਰਗੁਜ਼ਾਰੀ ਆਪ ਜੀ ਦੇ ਸਾਹਮਣੇ ਹੈ। ਔਰ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ, ਸਾਡੀ ਸਮੁੱਚੀ ਟੀਮ ਨੇ, ਚੇਅਰਮੈਨ ਰਾਣਾ ਹਰੀਸ਼ ਜੀ, ਪ੍ਰਦੀਪ ਰੂੜਾ ਵੀਰ ਜੀ ਹੋਣੀ, ਅਸੀਂ ਸਾਰਿਆਂ ਨੇ, ਸਾਡੇ ਕੌਂਸਲਰ ਸਾਹਿਬਾਨ ਖੁਸ਼ਵੀਰ ਜੀ, ਅਸ਼ਵਨੀ ਜੀ, ਅਸੀਂ ਸਾਰੇ ਮੈਡਮ ਨੂੰ ਜਾ ਕੇ ਰਿਕੁਐਸਟ ਕੀਤੀ ਕਿ ਮੈਡਮ, ਸਾਡੇ ਸ਼ਹਿਰ ਦਾ ਬਹੁਤ ਬੁਰਾ ਹਾਲ ਹੈ, ਤੁਸੀਂ ਆਪ ਇਸ ਦੀ ਆਬਜ਼ਰਵੇਸ਼ਨ ਕਰੋ। ਔਰ ਸਾਡੀ ਬੇਨਤੀ ਨੂੰ ਸਵੀਕਾਰਦੇ ਆ ਉਹਨਾਂ ਨੇ ਆਪ ਜੀ ਦੇ ਸਾਹਮਣੇ ਪਿੱਛੇ ਵੀ ਆਪਾਂ ਨੇ ਵਿਕਾਸ ਦੇ ਕਾਰਜਾਂ ਦਾ ਸਾਡੇ ਐਮਐਲਏ ਮੈਮ ਉਦਘਾਟਨ ਕਰਕੇ ਗਏ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਉੱਤੇ। ਔਰ ਅੱਜ ਸਾਨੂੰ ਮੌਕਾ ਮਿਲਿਆ, ਆਪਾਂ ਨੂੰ ਸਾਰਿਆਂ ਨੂੰ ਮੌਕਾ ਮਿਲਿਆ ਕਿ ਸਾਡੇ ਤੇ ਕੋਈ ਦਇਆ ਦ੍ਰਿਸ਼ਟੀ ਹੋਈ ਹੈ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਕਿਉਂਕਿ ਇਹਨਾਂ ਦੇ ਮਨ ਦੇ ਵਿੱਚ ਬਹੁਤ ਵੱਡਾ ਜਜ਼ਬਾ ਹੈ ਕਿ ਸਾਡਾ ਸ਼ਹਿਰ ਹੀ ਕੋਈ ਵੀ ਸਾਡਾ ਪਿੰਡਾਂ ਦਾ ਭਰਾ, ਕੋਈ ਵੀ ਪੰਚ ਸਰਪੰਚ ਇਸ ਗੱਲੋਂ ਦੁਖੀ ਨਾ ਹੋਵੇ ਕਿ ਸਾਡੇ ਪਿੰਡ ਵਿੱਚ ਜਾਂ ਸਾਡੇ ਮਹੱਲੇ ਵਿੱਚ ਵਿਕਾਸ ਨਹੀਂ ਹੋਇਆ, ਕਿਉਂਕਿ ਸਰਕਾਰ ਬਹੁਤ ਵਧੀਆ ਮਾਨ ਸਾਹਿਬ ਦੀ ਸਰਕਾਰ ਹੈ ਔਰ ਸਾਰਿਆਂ ਦਾ ਸੋਚਦੀ ਹੈ। ਆਪ ਜੀ ਦੇ ਸਾਹਮਣੇ ਵਧੀਆ ਵਧੀਆ ਸਕੀਮਾਂ ਆ ਰਹੀਆਂ। ਹੁਣ ਮੈਡਮ ਜੀ ਤੁਹਾਨੂੰ ਦੱਸਣਗੇ ਕਿਹੜੀਆਂ ਵਧੀਆ ਸਕੀਮਾਂ ਹੋਰ ਅੱਗੇ ਵੀ ਆਪਾਂ ਨੂੰ ਮਿਲਣ ਜਾ ਰਹੀਆਂ। ਔਰ ਉਸ ਦੇ ਤਹਿਤ ਅੱਜ ਦਾ ਜਿਹੜਾ ਵਿਕਾਸ ਕਾਰਜਾਂ ਦਾ ਅੱਜ ਨੀਂਹ ਪੱਥਰ ਰੱਖਿਆ ਗਿਆ, ਅਸੀਂ ਆਪ ਜੀ ਦਾ ਸਾਰਿਆਂ ਦੇ, ਸਾਡੇ ਸ਼ਹਿਰ ਨਿਵਾਸੀਆਂ ਦੇ ਵੱਲੋਂ ਆਪ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਵੀਰ ਸਾਹਿਬਾਨ ਸਾਰੇ ਪਹੁੰਚੇ ਸਤਿਕਾਰਯੋਗ, ਇਹਨਾਂ ਦਾ ਵੀ ਧੰਨਵਾਦ। ਔਰ ਸਾਡੇ ਪ੍ਰਦੀਪ ਰੂੜਾ ਵੀਰ ਜੀ ਦਾ, ਇਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਸਾਨੂੰ ਦੋ ਸ਼ਬਦ ਕਹਿਣ ਦਾ ਮੌਕਾ ਦਿੱਤਾ। ਔਰ ਬਹੁਤ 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 ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਕੋਲ
ਨੂੰ ਦੇਖਣ ਦੇ।
ਬੈਠ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ, ਸ਼ਹਿਰ ਵਾਸੀਆਂ ਦਾ, ਮਾਵਾਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ, ਸਾਡੀ ਆਮ ਆਦਮੀ ਪਾਰਟੀ ਦੀ ਪਹੁੰਚੀ ਸਮੁੱਚੀ ਟੀਮ, ਨੌਜਵਾਨ ਵੀਰ, ਮੀਡੀਆ ਵਾਲੇ ਵੀਰ ਤੇ ਸਾਡੀ ਪੂਰੀ ਟੀਮ, ਸਾਡੇ ਐਮਸੀ ਸਾਹਿਬ ਬਹਾਦਰ ਸਿੰਘ ਓਕੇ ਜੀ, ਨੰਦੀਪਾਲ ਜੀ, ਸਾਡੇ ਐਮਸੀ ਸਾਹਿਬ ਪ੍ਰਦੀਪ ਰੂੜਾ ਜੀ, ਸਾਡੇ ਐਕਸ ਐਮਸੀ ਸਾਹਿਬ ਅਸ਼ਵਨੀ ਕੁਮਾਰ ਜੀ, ਐਮਸੀ ਸਾਹਿਬ ਹਰੀਸ਼ ਰਾਣਾ ਜੀ, ਸਾਡੇ ਚੇਅਰਮੈਨ ਸਾਹਿਬ ਸੁਖਵਿੰਦਰ ਬਿੱਟੂ ਜੀ, ਸਾਡੇ ਚੇਅਰਮੈਨ ਸਾਹਿਬ ਨਵਦੀਪ ਸਿੰਘ ਜੀ, ਖੁਸ਼ਵੀਰ ਹੈਪੀ ਜੀ ਐਮਸੀ ਸਾਹਿਬ, ਭੁਪਿੰਦਰ ਕੌਰ ਜੀ ਸਾਡੇ ਵਾਰਡ ਨੰਬਰ 7 ਤੋਂ ਪ੍ਰਧਾਨ ਨੇ। ਸੋ ਅੱਜ ਸ਼ਹਿਰ ਦੇ ਕਾਫੀ ਕੰਮਾਂ ਦਾ, 6.5 ਕਰੋੜ ਦੇ ਕੰਮਾਂ ਦਾ ਉਦਘਾਟਨ ਹੋਇਆ। ਐਮਸੀ ਦੇ ਵਿੱਚ ਕਾਫੀ ਕਪੈਸਿਟੀ ਹੁੰਦੀ ਹੈ ਕੰਮ ਕਰਨ ਦੀ। ਪਿਛਲੇ ਦਿਨੀ ਅਸੀਂ ਖਰੜ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਮੇਟੀ, ਜਿਹੜੀ ਅੱਜ ਤੱਕ ਕਦੀ ਵੀ ਕਿਸੇ ਸਰਕਾਰ ਨੇ ਕੰਮ ਨਹੀਂ ਕੀਤਾ ਸੀ, ਸਰਬਸੰਮਤੀ ਨਾਲ ਬੜੀ ਸ਼ਾਂਤੀਪੂਰਵਕ ਸਾਰੇ ਜਿਹੜੇ ਐਮਸੀ ਸਾਹਿਬਾਨ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਦੀ ਕਮੇਟੀ ਬਣਾਈ। ਇਸ ਲਈ ਬਣਾਈ ਕਿਉਂਕਿ ਉਹਨਾਂ ਨੂੰ ਉੱਥੇ ਜਿਹੜੇ ਕੰਮ ਹੈ, ਸਾਡੀ ਸੋਚ ਵੱਖਰੀ ਲੱਗੀ ਤੇ ਜਿੰਨੀ ਸਾਡੇ ਕੋਲ ਅਧਿਕਾਰ ਹੋਣਗੇ ਕੰਮ ਕਰਨ ਦੇ, ਕਈ ਕਹਿਣਗੇ ਜੀ ਐਮਸੀ ਦਾ ਪੈਸਾ ਹੈ, ਇਹ ਸਟੇਟ ਦਾ ਪੈਸਾ, ਇਹ ਮਨਰੇਗਾ ਦਾ ਪੈਸਾ, ਪਿੰਡਾਂ 'ਚ ਸਾਰਾ ਪੈਸਾ ਲੋਕਾਂ ਦਾ ਹੈ। ਚਾਹੇ ਉਹ ਸਟੇਟ ਫੰਡ ਹੋਵੇ, ਚਾਹੇ ਐਮਸੀ ਦਾ ਪੈਸਾ ਹੋਵੇ। ਮੁੱਦਾ ਇਹ ਹੈ ਵੀ ਸਟੇਟ ਵਾਲੇ ਵੀ ਲੀਡਰ ਖਾ ਜਾਂਦੇ ਆ, ਐਮਸੀ ਵਾਲੇ ਵੀ ਲੀਡਰ ਖਾ ਜਾਂਦੇ ਆ। ਪ੍ਰਧਾਨ ਕਹਿੰਦਾ ਜੀ ਇਹ ਐਮਸੀ ਦਾ ਪੈਸਾ ਹੈ। ਐਮਸੀ ਦਾ ਮਤਲਬ ਕਿ ਐਮਸੀ ਦਾ ਲੋਕਾਂ ਦਾ ਪੈਸਾ ਹੈ। ਆਪਾਂ ਕਿਹੜਾ ਜੇਬ 'ਚੋਂ ਪੈਸੇ ਲਾਉਂਦੇ ਆ ਕਿ ਅਸੀਂ ਜੇਬ ਦੇ ਵਿੱਚੋਂ? ਸਾਰਾ ਪੈਸਾ ਲੋਕਾਂ ਦਾ ਹੁੰਦਾ ਜਿਹੜਾ ਤੁਸੀਂ ਖਾ ਰਹੇ ਹੋ, ਜਿਹੜਾ ਤੁਹਾਡੇ ਨਾਲ ਰਲ ਕੇ ਕੁਝ ਐਮਸੀ ਵੀ ਖਾ ਰਹੇ ਨੇ, ਜੋ ਪਬਲਿਕ ਦਾ ਤੁਸੀਂ ਨੁਕਸਾਨ ਕਰ ਰਹੇ ਹੋ। ਦੂਜੇ ਦਿਨ ਬੈਠ ਕੇ ਤੁਸੀਂ ਵੀਡੀਓ ਪਾ ਦਿੰਦੇ ਹੋ, ਕਰਪਸ਼ਨ ਦੇ ਚਾਰਜ ਤੁਹਾਡੇ ਸਾਬਤ ਹੋ ਗਏ ਨੇ ਲੋਕਲ ਬਾਡੀ ਡਿਪਾਰਟਮੈਂਟ ਦੇ ਵਿੱਚ। ਲਗਾਤਾਰ ਬੈਠੇ ਇੱਥੇ ਕਾਂਗਰਸ ਦੇ ਜਿਹੜੇ ਤੁਹਾਡੇ ਪ੍ਰਧਾਨ ਆ, ਉਹਨਾਂ ਨੇ ਲੁੱਟ ਖਸੁੱਟੀ ਕੀਤੀ। ਇਹ ਨਹੀਂ ਕਿ ਮੈਂ ਪੋਲੀਟੀਕਲ ਬਿਆਨ ਦੇ ਰਹੀ ਹਾਂ। ਉੱਪਰ ਜਾ ਕੇ ਅਵਾਰਡ ਲੈ ਆਉਂਦੇ ਆ ਕੁਰਾਲੀ ਨੂੰ ਸੋਹਣੇ ਸ਼ਹਿਰ ਦਾ। ਅੰਦਰ ਵੜ ਕੇ ਤਾਂ ਦੇਖੋ ਨਾ ਕੁਰਾਲੀ ਦੇ ਤੁਸੀਂ ਸੀਵਰੇਜ ਦਾ ਕੀ ਕੀਤਾ। ਪੈਸਾ ਤਾਂ ਹੈਗਾ ਹੀ ਆ ਹਮੇਸ਼ਾ ਤੋਂ ਆ ਕੁਰਾਲੀ ਦੇ ਵਿੱਚ। ਖਰੜ ਦੇ ਵਿੱਚ ਸੈਂਕੜੇ ਕਰੋੜ ਰੁਪਏ ਨਾਲ ਅਸੀਂ ਹੁਣ ਕਰਕੇ ਦਿਖਾਵਾਂਗੇ। 1.5-2 ਸਾਲ ਪਏ ਐ, ਹੁਣ ਕਰਕੇ ਦਿਖਾਵਾਂਗੇ ਅਸੀਂ ਖਰੜ ਦੇ ਵਿੱਚ ਉਹ ਕੰਮ ਜਿਹੜੇ ਇਹਨਾਂ ਤੋਂ 70 ਸਾਲਾਂ 'ਚ ਨਹੀਂ ਹੋਏ। ਖਰੜ ਜੇ ਤੁਹਾਨੂੰ ਬਦਲਿਆ ਬਦਲਿਆ ਨਾ ਲੱਗੇ ਤੇ ਫੇਰ ਗੱਲ ਕਰੇ। ਸੋ ਕੁਰਾਲੀ ਦੇ ਵਿੱਚ ਵੀ ਇਹ ਨਹੀਂ ਹੈ ਕਿ ਪੈਸਾ ਨਹੀਂ ਹੈ, ਜਿੰਨਾ ਹੈ ਓਨਾ ਲਾ ਰਹੇ ਹੋ।
ਜਿੱਥੇ ਦੇਖੋ ਹਰ ਥਾਂ ਜਾ ਕੇ ਲੋਕਾਂ ਦੀਆਂ ਮੁੱਢਲੀਆਂ ਤੁਹਾਨੂੰ ਅਧਿਕਾਰੀਆਂ ਨੂੰ ਇਹ ਨਹੀਂ ਦਿਖਦਾ ਵੀ ਤੁਸੀਂ ਜਿੱਥੇ ਜੀ ਕਰਦਾ ਕੂੜਾ ਸੁੱਟਣ ਲੱਗ ਜਾਂਦੇ ਹੋ, ਜਿੱਥੇ ਜੀ ਕਰਦਾ ਡੰਪ ਬਣਾ ਦਿਓ। ਪਿੰਡਾਂ ਦੇ ਵਿੱਚ ਅਸੀਂ ਪਹਿਲੀ ਵਾਰ ਜੀ ਹੁਣ ਖੇਡਾਂ ਦੇ ਮੈਦਾਨ ਬਣਾਏ ਨੇ। ਯਕੀਨ ਰੱਖਿਓ, ਸਾਡੇ ਹਲਕੇ ਦੇ 95, 100 ਚੋਂ 95 ਪਿੰਡਾਂ 'ਚ ਖੇਡਾਂ ਦੇ ਮੈਦਾਨ ਨਹੀਂ ਸੀ। 100 ਚੋਂ 95 ਪਿੰਡਾਂ ਦੇ ਵਿੱਚ ਅਸੀਂ ਖੇਡਾਂ ਦੇ ਮੈਦਾਨ ਜੀ ਹੁਣ ਬਣਾਉਣ ਲੱਗੇ ਹਾਂ, ਸੀਵਰੇਜ ਹੁਣ ਪਾਉਣ ਲੱਗੇ ਹਾਂ। ਥਾਪਰ ਮਾਡਲ ਪਹਿਲੀ ਵਾਰ ਲੱਗਣ ਲੱਗੇ ਨੇ ਤੇ ਹਰ ਪਿੰਡ ਵਿੱਚ ਬਣਾ ਰਹੇ ਹਾਂ। ਹੁਣ ਕੁਰਾਲੀ ਦਾ ਇਹ ਤਿਆਰੀ ਕਰਨਗੇ ਵੀ ਇੱਧਰ ਉੱਧਰ ਕਰਕੇ ਸਾਰਾ ਪੈਸਾ ਉਹਨਾਂ ਨੂੰ ਜਲਦੀ ਤੋਂ ਜਲਦੀ ਖਾ ਲਈਏ। ਕਿੱਥੇ ਜਾਣਾ ਆਪਾਂ ਲੋਕਾਂ ਦੇ ਪੈਸੇ ਖਾ ਖਾ ਕੇ, ਕਰਪਸ਼ਨ ਕਰ ਕਰਕੇ? ਸਭ ਤੋਂ ਪਹਿਲੀ ਗੱਲ ਮੈਂ ਅਧਿਕਾਰੀਆਂ ਨੂੰ ਕਹੂੰਗੀ, ਤੁਹਾਡੇ ਸਿਰ ਤੇ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ। ਇਹ ਨਹੀਂ ਹੈਗਾ ਕਿ ਅਸੀਂ ਜਿਹੜੇ ਲੀਡਰ ਆ ਤੁਹਾਡੇ ਆ ਕੇ ਪਹਿਲਾਂ ਫੋਨ ਕਰਕੇ ਆਪਣਾ ਬਲੱਡ ਪ੍ਰੈਸ਼ਰ।
ਹਾਂਜੀ, ਸੋ ਜਿਸ ਤਰੀਕੇ ਪਹਿਲਾਂ ਤਕਰੀਬਨ 6 ਕਰੋੜ ਦੇ ਕੰਮਾਂ ਦਾ ਉਦਘਾਟਨ ਅਸੀਂ ਕੀਤਾ ਸੀ, ਅੱਜ ਜਿਹੜਾ ਇਹ ਕੁਰਾਲੀ ਸ਼ਹਿਰ ਦੇ ਲਗਾਤਾਰ
ਉਹ ਪਿੱਛੋਂ ਕਾਹਨੂੰ ਧੱਕਾ ਮਾਰ ਰਹੇ? ਇੱਕ ਮਿੰਟ। ਓਹੋ।
ਕੰਮਾਂ ਦਾ ਜਿਹੜਾ ਅਸੀਂ ਕੰਟੀਨਿਊਸ ਉਦਘਾਟਨ ਕਰ ਰਹੇ ਹਾਂ ਵਿਕਾਸ ਦੇ ਲਈ, 3.5 ਕਰੋੜ ਦੇ ਕੰਮਾਂ ਦਾ ਇੱਕ ਜਗ੍ਹਾ ਤੇ 3 ਕਰੋੜ ਦਾ ਇੱਕ ਜਗ੍ਹਾ, ਇਹ ਟੋਟਲ 6.5 ਕਰੋੜ ਦੇ ਕੰਮਾਂ ਦਾ ਅੱਜ ਉਦਘਾਟਨ ਹੋਇਆ ਹੈ, ਜਿਹਦੇ 'ਚ ਕਿ ਸਟ੍ਰੋਮ ਪਾਈਪਸ ਹੋ ਗਈਆਂ, ਸੜਕਾਂ ਦਾ ਕੰਮ ਹੈ, ਇੰਟਰਲੋਕ ਟਾਈਲਸ ਦਾ ਤੇ ਨਿਕਾਸੀ ਦੀਆਂ ਪਾਈਪਾਂ, ਇਹ ਸਾਰਾ ਜਿਹੜਾ ਹੈਗੇ ਨੇ ਵੱਖੋ ਵੱਖ ਵਾਰਡਾਂ ਦੇ ਸਾਰੇ ਵਾਰਡ ਹੀ ਇਹਦੇ ਵਿੱਚ ਕਵਰ ਹੁੰਦੇ ਨੇ।
ਥੋੜਾ ਪਿੱਛੇ।
ਤੇ ਮੈਨੂੰ ਉਮੀਦ ਹੈ ਕਿ ਇਹਨਾਂ ਕੰਮਾਂ ਨੂੰ ਪ੍ਰਸ਼ਾਸਨ, ਜਿਹੜੇ ਕੁਰਾਲੀ ਨਗਰ ਕੌਂਸਲ ਦੇ ਜਿੰਨੇ ਵੀ ਅਧਿਕਾਰੀ ਨੇ, ਜਲਦੀ ਕਰਨਗੇ, ਕਰਪਸ਼ਨ ਤੋਂ ਦੂਰ ਹੋ ਕੇ ਕਰਨਗੇ ਤੇ ਇਹ ਪੂਰੇ ਦਾ ਪੂਰਾ ਪੈਸਾ ਜਿਹੜਾ ਹੈਗਾ ਉਹ ਲੋਕਾਂ ਦਾ ਪੈਸਾ ਹੈ, ਉਹ ਲੋਕਾਂ ਦੇ ਕੰਮਾਂ ਤੇ ਲਗਾਇਆ ਜਾਊ।
ਪੰਜਾਬ ਸਰਕਾਰ ਵੱਲੋਂ ਸਿਹਤ ਸਹੂਲਤਾਂ ਨੂੰ ਲੈ ਕੇ 10 ਲੱਖ ਦਾ ਹਰ ਇੱਕ ਬੰਦੇ ਦਾ ਬੀਮਾ ਜਿਹੜਾ ਉਹ ਕੀਤਾ ਜਾਣਾ ਹੈ, ਉਸ ਪ੍ਰਤੀ ਆਪ ਕਿਵੇਂ ਵੇਖਦੇ ਹੋ ਇਸ ਉਪਰਾਲੇ ਨੂੰ?
ਬਹੁਤ ਵਧੀਆ ਗੱਲ ਹੈ ਜੀ। ਬਹੁਤ ਪੰਜਾਬ ਸਰਕਾਰ ਨੇ ਬੇਹੱਦ ਅੱਛੇ ਉਪਰਾਲੇ ਮੁੱਖ ਮੰਤਰੀ ਸਾਹਿਬ ਕਰ ਰਹੇ ਨੇ। ਕੱਲ੍ਹ ਹੀ ਅਸੀਂ ਜਿਹੜੇ ਚੈੱਕ ਨੇ ਐਸਸੀ ਭਾਈਚਾਰੇ ਦੇ ਜਿਹੜੇ ਬਹੁਤ ਛੋਟੇ ਵਪਾਰੀ ਨੇ, 8-8 ਕਰੋੜ ਰੁਪਏ ਪੂਰੇ ਪੰਜਾਬ 'ਚ ਉਹਨਾਂ ਦਾ ਮਾਫ ਹੋਇਆ ਤੇ 75 ਲੱਖ ਦੇ ਅਸੀਂ ਜਿਹੜੇ ਚੈੱਕ ਨੇ ਉਹ ਸਾਡੇ ਹਲਕੇ 'ਚ ਵੰਡੇ ਆ। ਸੋ ਬਹੁਤ ਸਾਰੇ ਸਕੀਮਾਂ ਨੇ ਜਿਹੜੀਆਂ ਨਸ਼ੇ ਦੀ ਮੁਹਿੰਮ ਤੋਂ ਲੈ ਕੇ ਹਰ ਵਰਗ ਦਾ ਜਿਹੜਾ ਖਿਆਲ ਆ ਪੰਜਾਬ ਸਰਕਾਰ ਉਹ ਰੱਖ ਰਹੀ ਹੈ।
ਪਾਣੀਆਂ ਦੇ ਮੁੱਦੇ ਨੂੰ ਲੈ ਕੇ ਪੰਜਾਬ ਸਰਕਾਰ ਔਰ ਹਰਿਆਣਾ ਸਰਕਾਰ ਅੱਜ ਇੱਕ ਮੀਟਿੰਗ ਵੀ ਹੋਣ ਜਾ ਰਹੀ ਹੈ, ਉਸ ਨੂੰ ਕਿਵੇਂ ਵੇਖਦੇ ਹੋ?
ਦੇਖੋ ਜੀ ਕੀ ਸਿੱਟਾ ਨਿਕਲਦਾ।
ਜਦੋਂ ਵੀ ਮੈਡਮ ਬਰਸਾਤ ਆਉਂਦੀ, ਸ਼ਹਿਰ ਕੁਰਾਲੀ ਜਿਹੜਾ ਡੁੱਬ ਜਾਂਦਾ ਹੈ, ਸੀਵਰੇਜ ਦੀ ਕਾਫੀ ਸਮੱਸਿਆ ਹੈ।
ਹਾਂਜੀ, ਸੀਵਰੇਜ ਇੱਥੋਂ ਦਾ ਸਾਰਾ ਕੁਛ ਇੱਥੇ ਪਾਈਪਾਂ ਪਹਿਲਾਂ ਗਲਤ ਪਈਆਂ ਹੋਈਆਂ ਨੇ ਸ਼ਹਿਰ ਦੀਆਂ ਤੇ ਉਹਨਾਂ ਨੂੰ ਠੀਕ ਕਰਨ ਦੀ ਜ਼ਰੂਰਤ ਹੈ। ਅਧਿਕਾਰੀਆਂ ਨੂੰ ਜਿਹੜਾ ਇਹਦੀ ਪਲਾਨ ਬਣਾਉਣ ਦੀ ਜ਼ਰੂਰਤ ਹੈ, ਫਾਰਮੈਲਿਟੀਜ਼ ਕਰਨ ਦੀ ਬਜਾਏ ਸਾਰਿਆਂ ਨੂੰ ਰਲ ਮਿਲ ਕੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਤੇ ਆਲਰੇਡੀ ਹੁਣ ਅਸੀਂ ਜਿਹੜਾ ਕੰਮ ਹੈ ਇੱਥੇ ਕੁਰਾਲੀ ਦਾ ਤੇਜ਼ ਕਰ ਰਹੇ ਹਾਂ। ਕੰਮਾਂ ਨੂੰ ਮੇਕ ਸ਼ੋਰ, ਸਾਰੇ ਅਧਿਕਾਰੀ ਇਸ ਚੀਜ਼ ਨੂੰ ਮੇਕ ਸ਼ੋਰ ਕਰਨ ਕਿ ਕੰਮ ਜਲਦੀ ਹੋ ਜਾਏ, ਕਿਉਂਕਿ ਅਸੀਂ ਕੰਟੀਨਿਊਸ ਇਹਨਾਂ ਚੀਜ਼ਾਂ ਉੱਪਰ ਵਾਚ ਰੱਖਾਂਗੇ ਤੇ ਕੰਮਾਂ ਨੂੰ ਸਹੀ ਤਰੀਕੇ ਨਾਲ ਕੀਤਾ ਜਾਵੇ, ਖਾਨਾ ਪੂਰਤੀ ਨਾ ਕੀਤੀ ਜਾਵੇ।
ਜੀ, ਇੱਥੇ ਜੀ ਬਹੁਤ ਨਰਕ ਬਣਿਆ ਹੋਇਆ ਸਾਡੇ ਮੁਹੱਲੇ ਦਾ, ਬੈਂਕ
ਹਾਂਜੀ।
ਮੈਡਮ, ਜਿਹੜਾ ਪਾਣੀ ਪਿੱਛੋਂ ਆਉਂਦਾ ਨਾ, ਆਹ ਸੜਕ ਕ੍ਰਾਸ ਕਰਦੀ ਹੈ, ਉਹ ਨਾ ਪੁਲੀ ਜਿਹੜੀ ਬਿਲਕੁਲ ਬੰਦ ਹੋਈ ਵੀ ਹੈ।
ਬਹੁਤ ਬੁਰਾ ਹਾਲ ਹੈ।
ਉਹਦੇ ਕਰਕੇ ਪਾਣੀ ਇੱਧਰ ਆ ਕੇ ਤਿੰਨ ਚਾਰ ਵਾਰਡ ਜਿਹੜੇ ਹੈਗੇ ਡੁੱਬੇ ਹੋਏ ਹੈ।
ਪਾਈਪਾਂ ਪਾਉਣ ਦੀ ਲੋੜ ਹੈ?
ਪਾਈਪਾਂ ਦੀ ਨਹੀਂ, ਉਹ ਪੁਲੀ ਪਹਿਲਾਂ ਸਾਫ਼ ਹੋਣੀ ਚਾਹੀਦੀ।
ਪਾਣੀ ਦਾ ਮਸਲਾ ਹੱਲ ਹੋ
ਆ ਜਿਹੜੀ ਮੋਰਿੰਡਾ ਰੋਡ ਹੈ, ਇਹਨੂੰ ਕ੍ਰਾਸ ਕਰਦੀ ਪੁਲੀ ਬੰਦ ਹੈ ਜੀ। ਅੱਗੇ ਜਾ ਕੇ ਨਾਲਾ ਨਿਕਲਦਾ, ਨਾਲਾ ਅੱਗੇ ਜਾ ਕੇ ਦੱਬਿਆ ਹੋਇਆ ਜੀ। 3 ਕਿੱਲਿਆਂ ਦਾ ਤੇ 10 ਫੁੱਟ ਚੌੜਾ ਨਾਲਾ ਦੱਬਿਆ ਹੋਇਆ, ਜੀਰੀ ਲੱਗੀ ਹੋਈ ਹੈ ਉਹਦੇ 'ਚ। ਉਹ ਛਡਾਓ ਜੀ।
ਤੁਸੀਂ ਕੀ ਕੰਮ ਦੱਸੋ ਮੈਨੂੰ, ਕਿਹੜਾ?
ਇਹ ਕੰਮ ਹੈ ਜੀ, ਆਹ ਪਾਣੀ ਦੀ ਜਿਹੜੀ ਪ੍ਰੋਬਲਮ ਹੈ, ਪਹਿਲਾਂ ਨਹੀਂ ਸੀ ਆਉਂਦੀ।
ਪੁਲੀ ਸਾਫ਼ ਕਰਨੀ ਹੈ?
ਆ ਪੁਲੀ ਸਾਫ਼ ਕਰ ਲਓ, ਚਾਹੇ ਢਾਹ ਕੇ ਬਣਾ ਲਓ।
ਨਾਲਾ ਸਾਰਾ ਟੁੱਟਿਆ ਹੋਇਆ ਜੀ, ਰਿਪੇਅਰ ਹੋ ਜੀ। ਹਾਂਜੀ। ਬਣ ਇੱਕ ਤਾਂ ਸੀਵਰੇਜ ਦੀ ਪ੍ਰੋਬਲਮ ਸੀ, ਸੀਵਰ ਆਏ ਸੀ ਜਦੋਂ ਆਪਾਂ ਨੂੰ ਸੀਵਰੇਜ ਦਾ ਆਪਾਂ ਐਸਟੀਮੇਟ 40 ਲੱਖ ਰੁਪਏ ਤਿਆਰ ਹੋ ਗਏ ਜੀ। ਆਪਾਂ ਆਉਣ ਵਾਲੀ ਹਾਊਸਿੰਗ ਮੀਟਿੰਗ
ਮੈਨੂੰ ਦੱਸੋ ਵੀ ਉਹਦੇ ਨਾਲ ਇਹਨਾਂ ਦੀ ਮੁਸ਼ਕਲ ਦੂਰ ਹੁੰਦੀ ਹੈ?
ਹੋ ਜੂਗਾ। ਇੱਕ ਤਾਂ ਮੈਡਮ ਸੀਵਰੇਜ ਨਾਲ ਦੂਰ ਹੋ ਜੂਗੀ, ਇੱਕ ਪੁਲੀ ਬਾਦਲ ਸਿੰਘ ਨੇ।
ਮੈਡਮ, ਉਹ ਜਦ ਤੱਕ ਪੁਲੀ ਨਹੀਂ ਸਾਫ਼ ਹੁੰਦੀ, ਪੁਲੀ ਪੂਰੀ ਸਾਰੀ ਸੜਕ ਨੂੰ ਕ੍ਰਾਸ ਕਰਦੀ ਹੈ ਜੀ।
ਅਸੀਂ ਮੈਡਮ ਪੀਡਬਲਯੂਡੀ ਤੋਂ ਮਨਜ਼ੂਰੀ ਲੈ ਕੇ ਪੈਂਦੀ ਉਸ ਡਿਪਾਰਟਮੈਂਟ ਦੀ।
ਲੈ ਲਓ ਮਨਜ਼ੂਰੀ, ਉਹ ਮਨਜ਼ੂਰੀ ਨੂੰ ਕਿਹੜਾ, ਉਹ ਕਿਹੜਾ ਕੀ ਕਹਿੰਦੇ ਨੇ ਵੀ ਅਸੀਂ ਸਾਫ਼ ਨਹੀਂ ਕਰਨ ਦਿੰਦੇ?
ਨਹੀਂ, ਮਨਜ਼ੂਰੀ ਲੈ ਕੇ ਪੇਮੈਂਟ ਜਮ੍ਹਾਂ ਕਰਾਉਣੀ ਮੈਨੇ ਕਰਵਾ ਨਹੀਂ, ਮਨਜ਼ੂਰੀ ਲੈ ਕੇ ਮੈਡਮ
ਵੀ ਤੁਸੀਂ ਸਫਾਈ 'ਚ ਰਹਿਣ ਲੱਗ ਜਾਓਗੇ?
ਉਹ ਦੁਬਾਰੇ ਬਣ ਜਾਵੇ ਤਾਂ ਜ਼ਿਆਦਾ ਵਧੀਆ ਜੀ।
ਮਨਜ਼ੂਰੀ ਕੀ ਗੱਲ ਹੈ? ਮਨਜ਼ੂਰੀ ਤਾਂ ਇੱਕ ਫਾਰਮੈਲਿਟੀ ਹੈ, ਉਹਨੂੰ ਲੈ ਕੇ ਪੁਲੀ ਦਾ ਸਾਫ਼ ਕੰਮ।
ਚਾਰ ਵਾਰਡ ਬਚਦੇ ਆ ਜੀ, ਚਾਰ ਵਾਰਡਾਂ 'ਚ ਪਾਣੀ ਨਹੀਂ ਵੜਦਾ।
ਆਪਾਂ ਕਰਾਉਂਦੇ ਹਾਂ ਅੰਕਲ ਜੀ, ਆਪਾਂ ਸਾਫ਼ ਸਫਾਈ ਕਰਾਉਂਦੇ ਹਾਂ।
ਨਾਲਿਆਂ ਦੀ ਉਰੇ ਸਫਾਈ ਨਹੀਂ ਹੁੰਦੀ, ਨਾਲੀਆਂ ਦੀ ਸਫਾਈ ਨਹੀਂ ਹੁੰਦੀ।
ਨਾਲਿਆਂ ਦੇ ਉੱਪਰ ਪਾਣੀ ਆਪਣੇ ਸਲੈਬਾਂ ਲੱਗੀਆਂ ਜੀ, ਸਲੈਬਾਂ ਤੇ ਸਾਰਾ ਨਾਲਾ ਭਰਿਆ ਪਿਆ।
ਮੈਡਮ ਜੀ ਨੂੰ ਦਿਖਾਓ ਜਰਾ ਇੱਕ ਮੌਕਾ ਦਿਖਾਓ। ਮੈਡਮ ਜੀ ਆਇਓ ਜਰਾ ਇੱਧਰ ਨੂੰ।
ਇੱਕ ਮਿੰਟ ਭਾਜੀ।